ਉੱਠ ਓਏ, ਉੱਤੋਂ ਸਵੇਰ ਦੇ ਬਾਰਾਂ ਵੱਜ ਗਏ, ਤੇਰੀ ਹਾਲੇ ਤੱਕ ਜਾਗ ਹੀ ਨਹੀਂ ਖੁੱਲੀ।
ਓ ਪਾਪਾ, ਬਾਰਾਂ ਵਜੇ ਕਿਹੜੀ ਸਵੇਰ ਹੁੰਦੀ ਆ?
ਆਹੋ, ਤੇਰੀ ਤਾਂ ਸ਼ਾਮਾਂ ਤੱਕ ਸਵੇਰ ਨਹੀਂ ਹੋਣੀ। ਮੈਂ ਪੰਜ ਵਜੇ ਦਾ ਉੱਠਿਆ ਹੀ, ਡੰਗਰ ਨਵਾ ਕੇ ਪੱਠੇ ਪਾ ਕੇ ਤੇ ਵਾਪਸ ਆ ਗਿਆ, ਤੇ ਤੂੰ ਅਜੇ ਲੰਮੀਆਂ ਤਾਂ ਨਹੀਂ ਪਿਆ।
ਜਦੋਂ ਵੱਗ ਰੱਖਿਆ ਸਾਂਭਣਾ ਵੀ ਪੈਣਾ ਆ। ਪੱਠੇ ਪਾ ਕੇ ਕੋਈ ਸਾਨ ਕੀਤਾ ਆ?
ਉਹ ਚੱਲ ਮੈਂ ਨਹੀਂ ਸਾਨ ਕੀਤਾ ਤੇ ਤੂੰ ਹੀ ਉੱਠ ਕੇ ਮੇਰੇ ਤੇ ਸਾਨ ਕਰ ਦੇ। ਤੈਨੂੰ ਪਤਾ ਨਾ ਅੱਜ ਇੱਕ ਤਰੀਕ ਆ?
ਆਖਦੇ ਕੀ ਹੋ ਗਿਆ ਇੱਕ ਤਰੀਕ ਤੇ? ਇੱਕ ਤਰੀਕ ਪਹਿਲੀ ਵਾਰੀ ਆਈ ਆ ਕਿ ਅੱਜ ਦਾਦੇ ਦੀ ਸਤਾਰਵੀਂ ਆ?
ਉਹ ਡੇਢ ਮਹੀਨੇ ਦੀਆਂ ਛੁੱਟੀਆਂ ਤੋਂ ਬਾਅਦ ਅੱਜ ਪਹਿਲੀ ਵਾਰ ਆਈ ਆ। ਤੈਨੂੰ ਪਤਾ ਨਾ ਅੱਜ ਇੱਕ ਜੁਲਾਈ ਆ? ਮੰਜੇ ਤੇ ਪਿਆ ਢੀਠ ਨਾ ਹੋ, ਤਿਆਰ ਹੋ ਤੇ ਸਕੂਲੇ ਤਿੱਤਰ ਹੋ।
ਅੱਜ ਨਹੀਂ ਮੈਂ ਜਾਣਾ ਜੁਣਾ ਪਾਪਾ, ਕੱਲ ਨੂੰ ਚੱਲ ਜੂੰਗਾ। ਸਕੂਲ ਤੇ ਕਿਹੜਾ ਬੰਬ ਡਿੱਗ ਪਿਆ ਲੱਗਾ ਵੀ ਜਿਹੜਾ ਬੰਦ ਹੋ ਜਾਊਗਾ, ਵੀ ਮੁੜ ਕੇ ਖੁੱਲਣਾ ਨਹੀਂ ਆ।
ਜੇ ਚੰਗੀ ਚਾਹਣਾ ਨਾ ਤੇ ਉੱਠ ਜਾ, ਕਿਤੇ ਇਹ ਨਾ ਹੋਵੇ ਤੇਰੇ ਤੇ ਜੁੱਤੀਆਂ ਦੇ ਬੰਬ ਚੱਲ ਜਾਣ। ਤੇ ਨਾਲੇ ਮਾਂ ਤੇਰੀ ਦਾ ਫੋਨ ਆਇਆ ਸੀ, ਉਹ ਕਹਿੰਦੀ ਸੀ ਮੁੰਡਾ ਮੇਰੇ ਆਉਂਦਾ ਨੂੰ ਸਕੂਲੇ ਜਾਣਾ ਚਾਹੀਦਾ।
ਰੱਬ ਕਰੇ ਕਿਤੇ ਫੇਰ ਲੋਕਡਾਊਨ ਲੱਗ ਜੇ ਨਾ, ਫੇਰ ਤੁਸੀਂ ਮੈਨੂੰ ਬਣਾ ਲਿਓ ਡੀਸੀ। ਲੈ ਬਣ ਗਿਆ ਛੁੱਟੀ ਦਾ ਜੁਗਾੜ। ਓ ਪਾਪਾ,
ਹਾਂ, ਤੂੰ ਕੀ ਰੌਲਾ ਪਾਇਆ ਓਏ?
ਆ ਇਹਨੂੰ ਫੇਰ ਲੱਗ ਗਈ ਉਹ ਪਛੀ, ਐ ਨੀ ਚੱਲਦੀ, ਖਰਾਬ ਹੋ ਗਈ ਓ। ਮੈਂ ਨੀ ਨਾ ਤਦੋਂ ਬਿਨਾਂ ਸਕੂਲੇ ਜਾਣਾ।
ਅੱਗੇ ਤਾਂ ਤੂੰ ਨਹਾ ਕੇ ਸਕੂਲੇ ਜਾਂਦਾ ਹੋਣਾ, ਸਾਰਾ ਟੱਬਰ ਤੈਨੂੰ ਫੜ ਕੇ ਖੁਰੇ ਤੱਕ ਲੈ ਕੇ ਆਉਂਦਾ ਤੇ ਤੂੰ ਫੇਰ ਭੱਜ ਜਾਨਾ।
ਅੱਗੇ ਉੱਗੇ ਤਾਂ ਨਹੀਂ ਮੈਨੂੰ ਪਤਾ, ਪਰ ਮੈਂ ਅੱਜ ਨਹਾ ਕੇ ਜਾਣਾ ਆ।
ਕੋਈ ਨਹੀਂ, ਟੂਟੀ ਵੀ ਅੱਜ ਹੀ ਚੱਲੂਗੀ ਤੇ ਤੂੰ ਸਕੂਲੇ ਵੀ ਅੱਜ ਹੀ ਜਾਵੇਂਗਾ। ਮੈਂ ਕਰਦਾ ਪਲੰਬਰ ਨੂੰ ਫੋਨ। ਹੈਲੋ, ਮੰਗਾ ਬੋਲਦਾ ਟੂਟੀਆਂ ਵਾਲਾ?
ਹਾਂਜੀ ਹਾਂਜੀ, ਮੰਗਾ ਹੀ ਬੋਲਦਾ ਟੂਟੀਆਂ ਵਾਲਾ।
ਓਏ ਘਰੇ ਟੂਟੀ ਖਰਾਬ ਹੋ ਗਈ ਤੇ ਮਾੜੀ ਜੀ ਤੈਨੂੰ ਵਿਖਾਉਣੀ ਆ।
ਨਹੀਂ, ਅੱਜ ਤੇ ਮੇਰੇ ਤੋਂ ਆਇਆ ਨਹੀਂ ਜਾਣਾ, ਮੈਂ ਚੱਲਿਆ ਕਿਤੇ, ਕੱਲ ਪਹਿਲੇ ਟਾਈਮ ਵੇਖ ਜੂੰਗਾ।
ਓਏ ਨਹੀਂ ਨਹੀਂ, ਅੱਜ ਹੀ ਵਿਖਾਉਣੀ ਆ।
ਅੱਜ ਹੀ ਵਿਖਾਉਣੀ ਆ?
ਹਾਂਜੀ।
ਕੋਈ ਨਹੀਂ, ਫਿਰ ਮੈਂ ਬੰਦਾ ਭੇਜ ਦਿੰਦਾ।
ਚਲੋ ਠੀਕ ਆ।
ਉਸਤਾਦ, ਸਮੋਸੇ ਮੰਗਾ, ਰੋਟੀ ਤਾਂ ਖਾਈਏ।
ਉਹ ਰੋਟੀ ਜੋਗਾ ਪਹਿਲਾਂ ਕਰ ਤਾਂ ਲੈ। ਰਾਸ਼ਨ ਦੇ ਵੈਰ ਗਿਆ, ਤੈਨੂੰ ਚੌਵੀ ਘੰਟੇ ਰੋਟੀ ਲੱਗੀ ਰਹਿੰਦੀ ਆ। ਟਰੰਕ ਲਿਆ ਫੜ ਕੇ, ਵਾਲ ਦੇ ਕੱਢ ਕੇ।
ਵਾਲਾਂ ਦੇ ਵਾਕਿਆ ਉਸਤਾਦ ਤੈਨੂੰ ਲੋੜ ਆ, ਜਿੰਨੀ ਤੇਰੇ ਗੰਜ ਪਈ ਆ।
ਓਏ ਉਹ ਵਾਲ ਨਹੀਂ ਆ, ਟੂਬ ਦਾ ਵਾਲ ਚਾਹੀਦਾ ਵਾ। ਆ ਚੱਲ ਆ ਫੜ ਲਾ ਪੈਂਚਰ।
ਵੀਰ, ਰੇਮੇ ਦੇ ਕਿੱਡੇ ਮਾੜੇ ਆ, ਇਹਨੂੰ ਨਵੇਂ ਪਵਾਓ। ਜਿੱਦਣ ਮੇਰੇ ਵਰਗਾ ਉੱਤੇ ਬਹਿ ਗਿਆ ਨਾ, ਇਹਨੇ ਥੱਲੇ ਹੀ ਦਮ ਤੋੜ ਜਾਣਾ।
ਤੂੰ ਬਹੁਤੀਆਂ ਗੱਲਾਂ ਨਾ ਕਰ, ਤੂੰ ਪੈਂਚਰ ਲਾ। ਪਾਪੇ ਨੇ ਪੱਠੇ ਲੈਣ ਜਾਣਾ, ਜੇ ਮੈਨੂੰ ਹੋਰ ਟਾਈਮ ਲੱਗ ਗਿਆ ਉਹਨੇ ਮੈਨੂੰ ਤੋੜ ਦੇਣਾ।
ਉਹ ਦੋਜੀਆ, ਤੂੰ ਨਾ ਕਦੀ ਟਾਈਮ ਨਾ ਆਈ।
ਆਹੋ, ਤੁਹਾਡੇ ਪੈਸੇ ਵੀ ਬੜੇ ਟਾਈਮ ਨਾਲ ਆਉਂਦੇ ਆ।
ਉਹ ਦੇ ਦਾਂਗੇ ਪੈਸੇ, ਅਸੀਂ ਪਿੰਡ ਛੱਡ ਕੇ ਭੱਜ ਚੱਲੇ ਆ।
ਜੇ ਇਹੋ ਹਾਲ ਹੈ ਤੁਸੀਂ ਪਿੰਡ ਕਾਹਤੋਂ ਛੱਡਣਾ ਵਾ? ਮੈਨੂੰ ਦੁੱਧ ਦਾ ਕੰਮ ਹੀ ਛੱਡਣਾ ਪੈਣਾ ਵਾ।
ਉਹ ਦੋਧੀਆ, ਤੂੰ ਪੈਸਿਆਂ ਨੂੰ ਰੋਂਦਾ ਰਿਹਾ ਕਰ, ਦੁੱਧ ਤੇਰਾ ਨਿਰਾ ਪਾਣੀ ਹੁੰਦਾ ਆ, ਨਾ ਇੱਥੇ ਕਦੇ ਮਲਾਈ ਆਉਂਦੀ, ਨਾ ਇੱਚੋਂ ਮੱਖਣ ਨਿਕਲਦਾ ਆ।
ਉਹ ਜੇ ਮੱਖਣ ਖਾਣ ਦਾ ਇੰਨਾ ਸ਼ੌਂਕ ਆ ਨਾ ਤੇ ਮੱਝ ਦਾ ਦੁੱਧ ਲਿਆ ਕਰੋ।
ਉਹ ਮੱਝ ਦੇ ਤੇ ਗਾਂ ਦੇ ਦੁੱਧ 'ਚ ਕਿੰਨਾ ਕੁ ਫਰਕ ਆ?
ਉਹ ਫਰਕ ਜ਼ਿਆਦਾ ਨਹੀਂ ਆ, ਫਰਕ ਬਸ ਪੈਸਿਆਂ ਦਾ ਹੀ ਆ।
ਕੀ ਮਤਲਬ ਤੇਰਾ?
ਉਹ ਮਤਲਬ ਇਹ ਕਿ ਮੱਝ ਦਾ ਦੁੱਧ ਜਿਹੜਾ ਸੱਠ ਰੁਪਏ ਕਿਲੋ ਆ ਤੇ ਗਾਂ ਦਾ ਦੁੱਧ ਚਾਲੀ ਰੁਪਏ ਆ।
ਕਿਉਂ, ਮੱਝ ਦਾ ਦੁੱਧ ਜ਼ਿਆਦਾ ਸੰਘਣਾ ਹੁੰਦਾ?
ਉਹ ਸੰਘਣਾ ਸੁੰਘਣਾ ਕਿੱਥੇ ਹੁੰਦਾ ਵਾ? ਉਹ ਮੇਰੇ ਕੋਲ ਤਾਂ ਦੋਵਾਂ ਦਾ ਇੱਕੋ ਜਿਹਾ ਹੀ ਆ। ਉਹ ਮੱਝ ਜਿਹੜਾ ਪੱਠੇ ਜ਼ਿਆਦਾ ਖਾਂਦੀ ਆ, ਉਹ ਤਾਂ ਕਰਕੇ ਉਹਦਾ ਵੀਹ ਰੁਪਏ ਰੇਟ ਜ਼ਿਆਦਾ ਲਾਈਦਾ।
ਬੱਲੇ ਓ ਤੇਰੇ, ਆਹ ਬੜੀ ਸੋਹਣੀ ਗੱਲ ਦੱਸਣ ਡਿਆ।
ਉਹ ਜੇ ਇੰਨਾ ਸੰਘਣਾ ਪੀਂਦਾ ਚਾਹ ਵਾ ਨਾ ਤੇ ਆਪਣੇ ਡੰਗਰ ਡੁੰਗਰ ਰੱਖੋ।
ਉਹ ਆਪਣੇ ਡੰਗਰ ਕੀ ਰੱਖਣੇ ਦੋਧੀਆ, ਆ ਪੱਠੇ ਦੱਥੇ ਦਾ ਬੜਾ ਮੁਸ਼ਕਲ ਹੋ ਜਾਂਦਾ, ਮੁੜ ਕੇ ਲਿਆਂਦੇ ਨਹੀਂ ਜਾਂਦੇ।
ਉਹ ਤੁਹਾਨੂੰ ਪੱਠੇ ਤੋਂ ਲਿਆਉਣ ਦੀ ਕੀ ਲੋੜ ਆ? ਉਹ ਜਿੰਨਾ ਤੁਹਾਡੇ ਘਰ ਘਾਹ ਚੜਿਆ ਤੁਹਾਡੇ ਕੋਲ ਤਾਂ ਹੁਣ ਮੁੱਕਣਾ। ਉਹ ਤੁਹਾਡੇ ਤੇ ਕੋਠਿਆਂ ਤੇ ਵੀ ਘਾਹ ਗਿਆ ਵਾ।
ਉਹ ਨਹੀਂ ਨਹੀਂ ਦੋਧੀਆ, ਇਹ ਉਹ ਘਾਹ ਥੋੜਾ ਆ, ਇਹ ਤੇ ਸਜਾਵਟ ਵਾਲਾ ਘਾਹ ਆ।
ਉਹ ਸਜਾਵਟ ਵਾਲਾ? ਉਹ ਇਹ ਤਾਂ ਮੈਨੂੰ ਰੁਕਾਵਟ ਵਾਲਾ ਲੱਗਣ ਡਿਆ ਵਾ। ਉਹ ਬਰਸਾਤਾਂ ਦੇ ਦਿਨ ਆ, ਵਢਾ ਲਓ ਇਹਨੂੰ, ਐਵੇਂ ਕਿਤੇ ਸੱਪ ਲੜਾ ਪਾਉਂਗੇ।
ਉਹ ਦੋਧੀਆ ਸੱਪ ਸੁਪਣੀਆਂ ਨੂੰ ਲੜਦਾ, ਸਾਡਾ ਪਾਪਾ ਹੀ ਬੜਾ ਸਾਡੇ ਨਾਲ ਲੜ ਲੈਂਦਾ ਆ। ਨਾਲੇ ਜੇ ਉਹਨੇ ਹਾਂ ਤੇਰੀ ਘਾਹ ਘੂਹ ਵਾਲੀਆਂ ਗੱਲਾਂ ਸੁਣ ਲਈਆਂ ਨਾ, ਉਹਨੇ ਤੇਰੇ ਨਾਲ ਵੀ ਲੜ ਪੈਣਾ ਈ ਓ।
ਹੂੰ, ਉਹ ਦੋਧੀਆਂ ਨਾਲ ਘੁਲਣਾ ਕਿਤੇ ਸੌਖਾ ਹੀ ਆ? ਲੜਨ ਜੋਗੇ ਹੈਗੇ ਆ ਤੁਸੀਂ? ਪਾਈਆ ਤੁਸੀਂ ਦੁੱਧ ਲੈਂਦੇ ਆ।
ਮਾਰਾਂ ਫੇਰ ਪਾਪੇ ਆਪਣੇ ਨੂੰ ਆਵਾਜ਼।
ਉਹ ਖਲੋ ਖਲੋ, ਤੂੰ ਤਾਂ ਗੁੱਸਾ ਹੀ ਕਰ ਗਿਆ, ਮੈਂ ਤਾਂ ਮਜ਼ਾਕ ਕਰਨਿਆ। ਲਿਆ ਦੁੱਧ ਕਿੰਨਾ ਪਾਉਣਾ ਵਾ?
ਅੱਜ ਪਾ ਦੇ ਇਕੱਠਾ ਤਿੰਨ ਪਾ।
ਤਿੰਨ ਪਾ? ਉਹ ਕੀ ਗੱਲ, ਪ੍ਰਾਹੁਣੇ ਆਏ ਘਰ ਖੀਰ ਖੂਰ ਬਣਾਉਂਦਾ ਰਹਦਾ?
ਅਸੀਂ ਆਪ ਨਹੀਂ ਪੀ ਸਕਦੇ, ਸਾਡੇ ਕਿਹੜਾ ਮੇਦੇ ਕਮਜ਼ੋਰ ਆ ਵੀ ਸਾਨੂੰ ਪਾਦਾ ਨਹੀਂ।
ਆਹੋ, ਪਚਾ ਤੇ ਤੁਸੀਂ ਲੈਂਦੇ ਨੇ ਆ, ਪਾਈਆ ਦਾ ਦੁੱਧ ਲੈਂਦੇ ਜੋ ਚਮਚਾ ਚਮਚਾ ਤੁਹਾਡੇ ਵੰਡੇ ਆਉਂਦਾ ਵਾ।
ਉਹ ਦੋਧੀਆ, ਆ ਦੁੱਧ ਥੋੜਾ ਪੁਣ ਕੇ ਲਿਆਇਆ ਕਰ, ਉਹ ਚੋਂ ਮੱਖੀਆਂ ਮੱਛਰ ਬਹੁਤ ਨਿਕਲਦੇ ਆ।
ਉਹ ਇਹਦੇ ਦੁੱਧ ਚੋਂ ਇਹਨਾਂ ਚੀਜ਼ਾਂ ਤੋਂ ਇਲਾਵਾ ਹੋਰ ਕੁੱਖ ਨਿਕਲਣਾ ਵੀ ਨਹੀਂ ਆ।
ਵਾਕਿਆ ਦੋਧੀਆ, ਘਿਓ ਤੇ ਕਦੀ ਨਿਕਲਿਆ ਨਹੀਂ ਵਿੱਚੋਂ।
ਉਹ ਘਿਓ, ਉਹ ਤੇ ਦੁੱਧ ਦੀ ਤੇ ਚਾਹ ਮਹਾ ਬਣਦੀ ਆ, ਉਹ ਵੀ ਇੰਨੀ ਪਤਲੀ ਹੁੰਦੀ ਵੀ ਕਿਸੇ ਵੇਲੇ ਉੱਤੋਂ ਸੁੱਕਾ ਦੁੱਧ ਘੋਲ ਕੇ ਪਾਉਣਾ ਪੈਂਦਾ ਆ।
ਉਹ ਦੋਧੀਆ, ਬੱਕਰੀ ਦਾ ਦੁੱਧ ਨਹੀਂ ਹੁੰਦਾ ਤੇਰੇ ਕੋਲ?
ਉਹ ਨਹੀਂ, ਹਫਤਾ ਕੁ ਹੋ ਗਿਆ ਬੱਕਰੀ ਬਿਮਾਰ ਹੋ ਗਈ, ਦੁੱਧ ਲਿਆਉਣ ਨਹੀਂ ਡਿਆ।
ਬੱਕਰੀ ਬਿਮਾਰ ਹੋ ਗਈ? ਕੀ ਗੱਲ ਹੋ ਗਈ ਬੱਕਰੀ ਨੂੰ?
ਓਏ ਉਹਦੇ ਸੈੱਲ ਜੇ ਘਟ ਗਏ ਆ।
ਹੈਂ, ਸੈੱਲ ਘਟ ਗਏ ਬੱਕਰੀ ਦੇ? ਉਹ ਬੱਕਰੀ ਦੇ ਦੁੱਧ ਨਾਲ ਤੇ ਲੋਕਾਂ ਦੇ ਸੈੱਲ ਪੂਰੇ ਹੁੰਦੇ ਆ, ਤੂੰ ਉਹਦੇ ਸੈੱਲ ਘਟਾਈ ਜਾਣ ਡਿਆ।
ਉਹਦੇ ਸੈੱਲ ਫੇਰ ਕਿੱਦਾਂ ਪੂਰੇ ਹੋਣਗੇ?
ਉਹ ਲਿਆਂਦੇ ਬੱਲੇ ਮੰਡੀਆਂ ਦੋ ਤੋੜੇ ਨਰਗਾਂ ਦੇ, ਪਿਆ ਲੈਂਦੇ ਪਾਣੀ, ਪੈ ਜੂਗਾ ਫਰਕ ਹੌਲੀ ਹੌਲੀ।
ਦੋਜੀਆ ਬੱਕਰੀ ਤੇਰੇ ਨੂੰ ਤੇ ਪੈ ਜਾਊਗਾ ਫਰਕ। ਜੇ ਕੱਲ ਤੋਂ ਤੂੰ ਨਾ ਨਾ ਦੁੱਧ ਚੰਗਾ ਲੈ ਕੇ ਆ ਤੇ ਤੇਰੇ ਸੈੱਲ ਅਸੀਂ ਘਟਾ ਦੇਣੇ ਈ ਓ, ਫਿਰ ਤੈਨੂੰ ਨਹੀਂ ਪੈਣਾ ਕਿਤੇ ਫਰਕ।
ਇੱਧਰ ਦੁੱਧ ਫੜਾ। ਕਿੱਡਾ ਤੁਸੀਂ ਦੋਵਾਂ ਪਿਓ ਪੁੱਤਾਂ ਨੇ ਖਪਾਇਆ ਵਾ, ਕਦੀ ਦੁੱਧ ਚੋਂ ਮੱਖਣ ਨਹੀਂ ਨਿਕਲਦਾ, ਕਦੀ ਘਿਓ ਨਹੀਂ ਨਿਕਲਦਾ। ਆ ਫੜ, ਜਿੱਥੋਂ ਸੰਘਣਾ ਮਿਲੂਗਾ ਨਾ ਉੱਥੋਂ ਲੈ ਲਿਓ ਤੁਸੀਂ। ਪਰੇ ਹੋਏ।
ਚੰਗਾ ਰਿਹਾ ਹੁਣ। ਪੰਜਾਹ ਵਾਰੀ ਤੈਨੂੰ ਕਿਹਾ ਵੀ ਜ਼ਬਾਨ ਨਾ ਬੋਲਿਆ ਕਰ, ਭਜਾ ਕੇ ਰੱਖਤਾ ਨਾ ਉਹਨੂੰ। ਲਾ ਲਈ ਹੁਣ ਬਾਟੀ ਨੂੰ ਮੂੰਹ।